ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਮਾਂਹ ਦੀ ਦਾਲ। ਦਾਲਾਂ ਤੇ ਸਭ ਹੀ ਬਹੁਤ ਜ਼ਿਆਦੀਆਂ ਟੇਸਟੀ ਬਣਦੀਆਂ ਨੇ, ਪਰ ਇਹ ਜੋ ਮਾਂਹ ਦੀ ਦਾਲ ਹੁੰਦੀ ਆ, ਇਹਦਾ ਇੱਕ ਅਲੱਗ ਹੀ ਸਵਾਦ ਹੁੰਦਾ ਹੈ। ਅਕਸਰ ਹੀ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਤੇ ਲੰਗਰ ਵਿੱਚ ਇਹ ਦਾਲ ਵਰਤਾਈ ਜਾਂਦੀ ਆ। ਆਪਾਂ ਉਸ ਦਾਲ ਦਾ ਮੁਕਾਬਲਾ ਤੇ ਨਹੀਂ ਕਰ ਸਕਦੇ, ਪਰ ਆਪਾਂ ਬਹੁਤ ਹੀ ਜ਼ਿਆਦਾ ਸਵਾਦ ਇਹ ਦਾਲ ਬਣਾ ਕੇ ਤਿਆਰ ਕਰਾਂਗੇ। ਇੱਥੇ ਮੈਂ ਇੱਕ ਕੌਲੀ ਦਾਲ ਭਿਉਂ ਕੇ ਰੱਖ ਲਈ ਸੀ। 3-4 ਘੰਟੇ ਤੋਂ ਇਹ ਦਾਲ ਭਿੱਜੀ ਹੋਈ ਆ ਤੇ ਦਾਲ ਕਾਫੀ ਸੌਫਟ ਹੋ ਗਈ ਆ। ਹੁਣ ਇਹਨੂੰ ਦਾਲ ਨੂੰ ਆਪਾਂ ਕੁੱਕਰ ਵਿੱਚ ਪਾ ਦਾਂਗੇ, ਪਰ ਜਿਹੜਾ ਦਾਲ ਦੇ ਵਿੱਚ ਪਾਣੀ ਸੀ ਉਹ ਆਪਾਂ ਕੱਢ ਦੇਣਾ ਹੈ ਤੇ ਇੱਕ ਵਾਰ ਫਿਰ ਤੋਂ ਆਪਾਂ ਇਹਦੇ ਵਿੱਚ ਤਾਜ਼ਾ ਪਾਣੀ ਪਾ ਦੇਣਾ ਹੈ। ਇੱਕ ਕੌਲੀ ਦਾਲ ਦੇ ਵਿੱਚ ਮੈਂ ਇਹ ਵਾਲਾ ਜੋ ਬਰਤਨ ਲਿਆ ਹੈ, ਪੂਰਾ ਭਰ ਕੇ ਪਾਣੀ ਦਾ ਪਾ ਦੇਵਾਂਗੀ। ਇੰਨਾ ਪਾਣੀ ਤੁਹਾਡੇ ਕੁੱਕਰ ਵਿੱਚ ਹੋਣਾ ਚਾਹੀਦਾ ਹੈ ਤੇ ਨਾਲ ਹੀ ਇਹਦੇ ਵਿੱਚ ਮੈਂ ਇੱਕ ਚਮਚ ਮੱਖਣ ਦਾ ਪਾ ਦਿੱਤਾ ਹੈ। ਤੁਸੀਂ ਇਹਦੇ ਵਿੱਚ ਇੱਕ ਚਮਚ ਤੇਲ ਵੀ ਪਾ ਸਕਦੇ ਜੇ, ਇਹਦੇ ਨਾਲ ਦਾਲ ਜਦੋਂ ਪ੍ਰੈਸ਼ਰ ਬਣਦਾ ਹੈ ਤੇ ਬਾਹਰ ਨਹੀਂ ਨਿਕਲਦੀ। ਆਪਾਂ ਦਾਲ ਨੂੰ ਘੱਟੋ ਘੱਟ 3 ਤੋਂ 4 ਵਿਸਲ ਆਉਣ ਤੱਕ ਕੁੱਕ ਕਰਨਾ ਹੈ। ਇਸ ਤੋਂ ਜ਼ਿਆਦਾ ਆਪਾਂ ਇਹਨੂੰ ਕੁੱਕਰ ਦੇ ਵਿੱਚ ਨਹੀਂ ਪਕਾਵਾਂਗੇ। ਨਾਲ ਹੀ ਇਹਦੇ ਵਿੱਚ ਆਪਾਂ ਮਸਾਲੇ ਪਾਤੇ ਨੇ, ਜਿਹਦੇ ਵਿੱਚ 1 ਚਮਚ ਗਰਮ ਮਸਾਲਾ, 1 ਚਮਚ ਹਲਦੀ ਪਾਊਡਰ ਤੇ 1.5 ਚਮਚ ਦੇ ਕਰੀਬ ਇਹਦੇ ਵਿੱਚ ਮੈਂ ਸਫੇਦ ਨਮਕ ਪਾ ਦਾਂਗੀ। ਤੇ ਲਾਲ ਮਿਰਚ ਦੀ ਵਰਤੋਂ ਮੈਂ ਬਿਲਕੁਲ ਨਹੀਂ ਕਰਾਂਗੀ। ਉਹਦੀ ਜਗ੍ਹਾ ਤੇ ਮੈਂ ਇੱਥੇ ਅਦਰਕ ਤੇ 4-5 ਹਰੀਆਂ ਮਿਰਚਾਂ ਜਿਨ੍ਹਾਂ ਨੂੰ ਕੁੱਟ ਕੇ ਲਿਆ ਹੈ, ਇਹ ਪਾ ਦਾਂਗੀ। ਤੁਸੀਂ ਇਹਦੇ ਵਿੱਚ ਅਦਰਕ ਤੇ ਹਰੀ ਮਿਰਚ ਇਸੇ ਤਰੀਕੇ ਨਾਲ ਕੁੱਟ ਕੇ ਹੀ ਪਾਇਓ, ਬਹੁਤ ਹੀ ਜ਼ਿਆਦਾ ਇਹਦਾ ਵਧੀਆ ਸਵਾਦ ਮਿਲੂਗਾ ਤੁਹਾਨੂੰ। ਨਾਲ ਹੀ ਇਹਦੇ ਵਿੱਚ ਮੈਂ ਥੋੜ੍ਹੇ ਜਿਹੇ ਪਿਆਜ਼ ਵੀ ਪਾ ਦਾਂਗੀ। ਇਹ ਟੋਟਲ ਮੈਂ 4 ਪਿਆਜ਼ ਕੱਟੇ ਸੀ, ਜਿਹਦੇ ਵਿੱਚ 2 ਪਿਆਜ਼ ਮੈਂ ਇਸ ਤਰੀਕੇ ਨਾਲ ਲੰਬੀ ਸ਼ੇਪ ਵਿੱਚ ਕੱਟੇ ਨੇ ਤੇ 2 ਬਿਲਕੁਲ ਬਰੀਕ ਕੱਟੇ ਹੋਏ ਨੇ। ਜਿਹੜੇ ਲੰਬੀ ਸ਼ੇਪ ਵਾਲੇ ਪਿਆਜ਼ ਨੇ ਉਹ ਆਪਾਂ ਕੁੱਕਰ ਦੇ ਵਿੱਚ ਪਾ ਦਾਂਗੇ ਤੇ ਦੂਸਰੇ ਆਪਾਂ ਲਾਸਟ ਤੇ ਤੜਕੇ ਲਈ ਇਸਤੇਮਾਲ ਕਰਾਂਗੇ। ਕੁੱਕਰ ਦਾ ਢੱਕਣ ਲਾ ਕੇ 3 ਤੋਂ 4 ਵਿਸਲ ਆਉਣ ਤੱਕ ਆਪਾਂ ਇਹਨੂੰ ਇਸੇ ਤਰ੍ਹਾਂ ਪਕਾਵਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖਦੇ ਪਏ ਜੇ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇਹਦੇ ਨਾਲ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇਗਾ। ਟੋਟਲ ਮੈਂ 4 ਵਿਸਲ ਆਉਣ ਤੱਕ ਦਾਲ ਨੂੰ ਪਕਾਇਆ ਹੈ ਤੇ ਹੁਣ ਆਪਾਂ ਜਦੋਂ ਇਹਦਾ ਬਿਲਕੁਲ ਪ੍ਰੈਸ਼ਰ ਵਿੱਚੋਂ ਨਿਕਲ ਜਾਏਗਾ, ਉਦੋਂ ਇਹਨੂੰ ਖੋਲ੍ਹ ਕੇ ਦੇਖਾਂਗੇ। ਕੁੱਕਰ ਬਿਲਕੁਲ ਠੰਡਾ ਹੋ ਗਿਆ ਹੈ, ਜਿੰਨੀ ਵੀ ਇਹਦੇ ਵਿੱਚ ਸਟੀਮ ਸੀ ਸਾਰੀ ਨਿਕਲ ਗਈ ਹੈ। ਇੱਕ ਵਾਰ ਆਪਾਂ ਖੋਲ੍ਹ ਕੇ ਦੇਖ ਲੈਂਦੇ ਹਾਂ। ਹਜੇ ਦਾਲ ਥੋੜ੍ਹੀ ਖੜੀ ਖੜੀ ਆ, ਕਿਉਂਕਿ ਆਪਾਂ ਦਾਲ ਨੂੰ ਹਜੇ ਹੋਰ ਵੀ ਪਕਾਵਾਂਗੇ। ਜੇਕਰ ਤੁਹਾਡੇ ਤੋਂ 4 ਤੋਂ ਜ਼ਿਆਦਾ ਵਿਸਲ ਵੀ ਆ ਜਾਂਦੀਆਂ ਨੇ ਤੇ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਆ, ਦਾਲ ਉਨੀ ਜ਼ਿਆਦਾ ਗਲ ਜੇਗੀ। ਹੁਣ ਇਹ ਜੋ ਦਾਲ ਹੈ ਜਿੰਨੀ ਜ਼ਿਆਦਾ ਘੁਲੀ ਹੋਵੇ ਓਨੀ ਸਵਾਦ ਲੱਗਦੀ ਆ, ਪਰ ਹਜੇ ਇਹ ਦਾਲ ਖੜੀ ਖੜੀ ਆ, ਬਹੁਤ ਕਸਰ ਹੈ ਦਾਲ ਦੇ ਵਿੱਚ। ਥੋੜ੍ਹਾ ਜਿਹਾ ਆਪਾਂ ਦਬਾ ਕੇ ਦੇਖਿਆ ਹੈ ਤੇ ਦਾਲ ਇੱਕਦਮ ਗਲ ਚੁੱਕੀ ਆ। ਹੁਣ ਇੱਥੇ ਤੁਸੀਂ ਕਿਸੇ ਮੈਸ਼ਰ ਦੇ ਨਾਲ ਜਾਂ ਜਿਸ ਦੇ ਨਾਲ ਆਪਾਂ ਸਾਗ ਘੋਟਦੇ ਹੋਈਏ ਉਹਦੇ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ ਘੋਟ ਕੇ ਤੇ ਦਾਲ ਨੂੰ ਘੋਲ ਦੇਣਾ ਹੈ।
ਜੇਕਰ ਆਪਾਂ ਦਾਲ ਨੂੰ ਇਸੇ ਤਰ੍ਹਾਂ ਕੁੱਕਰ ਵਿੱਚ ਹੀ ਚਾਹੀਏ ਕਿ ਉਹ ਘੁਲ ਜਾਵੇ, ਤੁਹਾਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ ਹੈ। ਤੁਸੀਂ ਇਸ ਤਰੀਕੇ ਦੇ ਨਾਲ ਦਾਲ ਨੂੰ ਜਲਦੀ ਤੋਂ ਜਲਦੀ ਘੋਟ ਕੇ ਤੇ ਇੱਕਦਮ ਘੋਲ ਸਕਦੇ ਜੇ। ਜਿੰਨੀ ਦਾਲ ਘੁਲੀ ਹੋਵੇਗੀ, ਓਨੀ ਜ਼ਿਆਦਾ ਸਵਾਦ ਬਣੇਗੀ। ਹੁਣ ਇੱਥੇ ਆਪਾਂ ਦਾਲ ਲਈ ਤੜਕਾ ਤਿਆਰ ਕਰਦੇ ਹਾਂ। ਤੜਕੇ ਵਾਸਤੇ ਥੋੜ੍ਹੇ ਜਿਹੇ ਤੇਲ ਦੇ ਵਿੱਚ ਮੈਂ 1 ਚਮਚ ਸਾਬਤ ਜੀਰਾ ਪਾ ਦਿੱਤਾ ਹੈ। ਜਿਉਂ ਹੀ ਜੀਰਾ ਤੜਕ ਜਾਵੇਗਾ, ਆਪਾਂ ਇਹਦੇ ਵਿੱਚ ਬਿਲਕੁਲ ਬਰੀਕ ਕੱਟਿਆ ਹੋਇਆ ਅਦਰਕ ਤੇ ਲਸਣ ਪਾ ਦਾਂਗੇ। ਅਦਰਕ ਲਸਣ ਨੂੰ ਆਪਾਂ ਇੱਕਦਮ ਗੋਲਡਨ ਬਰਾਊਨ ਹੋਣ ਤੱਕ ਭੁੰਨ ਲੈਣਾ ਹੈ। ਹੁਣ ਮੈਂ ਇੱਥੇ ਅਦਰਕ ਦੀ ਵਰਤੋਂ ਥੋੜ੍ਹੀ ਘੱਟ ਕੀਤੀ ਸੀ। ਜਦੋਂ ਆਪਾਂ ਦਾਲ ਨੂੰ ਕੁੱਕਰ ਦੇ ਵਿੱਚ ਪਕਾਇਆ ਸੀ, ਉਦੋਂ ਵੀ ਆਪਾਂ ਅਦਰਕ ਪਾਇਆ ਸੀ। ਤੁਸੀਂ ਚਾਹੋ ਤਾਂ ਇਸ ਸਟੇਜ ਦੇ ਉੱਪਰ ਜੇਕਰ ਅਦਰਕ ਹੋਰ ਨਹੀਂ ਪਾਉਣਾ ਚਾਹੁੰਦੇ, ਤੁਸੀਂ ਸਕਿਪ ਕਰ ਸਕਦੇ ਜੇ। ਹੁਣ ਜਿਉਂ ਹੀ ਅਦਰਕ ਤੇ ਲਸਣ ਭੁੱਜ ਚੁੱਕੇ ਨੇ, ਇਹਦੇ ਵਿੱਚ ਆਪਾਂ ਜੋ 2 ਪਿਆਜ਼ ਬਿਲਕੁਲ ਬਰੀਕ ਕੱਟ ਕੇ ਰੱਖੇ ਸੀ, ਉਹ ਪਾ ਦੇਣੇ ਆ। ਪਿਆਜ਼ ਵੀ ਬਿਲਕੁਲ ਇਸੇ ਤਰੀਕੇ ਨਾਲ ਮੀਡੀਅਮ ਫਲੇਮ ਦੇ ਉੱਪਰ ਆਪਾਂ ਭੁੰਨ ਲਵਾਂਗੇ। ਸਿੰਪਲ ਤੜਕਾ ਜਿਸ ਤਰ੍ਹਾਂ ਆਪਾਂ ਆਮ ਘਰਾਂ ਵਿੱਚ ਬਣਾਉਂਦੇ ਆ, ਉਸੇ ਹੀ ਤਰੀਕੇ ਨਾਲ ਇਸ ਤੜਕੇ ਨੂੰ ਆਪਾਂ ਤਿਆਰ ਕਰਨਾ ਹੈ। ਬਸ ਇਹ ਹੈ ਕਿ ਜਦੋਂ ਆਪਾਂ ਇਹਨੂੰ ਦੂਸਰੀ ਵਾਰ ਤੜਕਾ ਲਗਾ ਦਿੰਨੇ ਆ ਤੇ ਦਾਲ ਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਇੱਥੇ ਮੈਂ ਇੱਕ ਟਮਾਟਰ ਬਿਲਕੁਲ ਬਰੀਕ ਕੱਟ ਕੇ ਲਿਆ ਹੈ, ਉਹ ਪਾ ਦਿੱਤਾ ਹੈ। ਟਮਾਟਰ ਨੂੰ ਵੀ ਆਪਾਂ ਪਿਆਜ਼ ਦੇ ਨਾਲ ਥੋੜ੍ਹਾ ਜਿਹਾ ਸੌਫਟ ਹੋਣ ਤੱਕ ਭੁੰਨ ਲਵਾਂਗੇ। ਜ਼ਿਆਦਾ ਟਮਾਟਰ ਨੂੰ ਆਪਾਂ ਨਹੀਂ ਭੁੰਨਾਂਗੇ, ਕਿਉਂਕਿ ਹਜੇ ਆਪਾਂ ਇਹਦੇ ਵਿੱਚ ਦਾਲ ਪਾਉਣੀ ਆ। ਦਾਲ ਪਾ ਕੇ ਆਪਾਂ 7-8 ਮਿੰਟ ਵਾਸਤੇ ਫਿਰ ਤੋਂ ਦਾਲ ਨੂੰ ਪਕਾਉਣਾ ਹੈ। ਉਹਦੇ ਨਾਲ ਇਹ ਜੋ ਟਮਾਟਰ ਹੈ ਕਾਫੀ ਹੱਦ ਤੱਕ ਸੌਫਟ ਹੋ ਜਾਣਗੇ। ਹੁਣ ਇੱਥੇ ਮੈਂ ਥੋੜ੍ਹੀ ਜਿਹੀ ਕਸ਼ਮੀਰੀ ਮੇਥੀ ਪਾ ਦਿੱਤੀ ਆ। ਇਹਦੇ ਨਾਲ ਦਾਲ ਦੇ ਵਿੱਚ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਜੇਕਰ ਹੋਵੇ ਤਾਂ ਤੁਸੀਂ ਜ਼ਰੂਰ ਪਾਇਓ। ਬਾਕੀ ਜੇਕਰ ਤੁਸੀਂ ਇਹਦੇ ਵਿੱਚ ਕੁਝ ਖੜੇ ਮਸਾਲੇ, ਤੇਜ ਪੱਤਾ, ਦਾਲਚੀਨੀ ਵਗੈਰਾ ਪਾਉਣਾ ਚਾਹੁੰਦੇ ਜੇ, ਉਹ ਵੀ ਪਾ ਸਕਦੇ ਜੇ। ਹੁਣ ਇੱਥੇ ਥੋੜ੍ਹੇ ਜਿਹੇ ਮਸਾਲੇ ਪਾਏ ਨੇ, ਜਿਹਦੇ ਵਿੱਚ ਅੱਧੇ ਚਮਚ ਤੋਂ ਘੱਟ ਮੈਂ ਜੀਰਾ ਪਾ ਦਿੱਤਾ ਹੈ। ਇਹ ਭੁੱਜਿਆ ਹੋਇਆ ਜੀਰਾ ਸੀ। ਨਾਲ ਹੀ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਗਰਮ ਮਸਾਲਾ ਹੋਰ ਪਾ ਦਿੱਤਾ ਹੈ। ਜਦੋਂ ਆਪਾਂ ਇਸ ਤਰ੍ਹਾਂ ਤੜਕੇ ਵਿੱਚ ਥੋੜ੍ਹੇ ਜਿਹੇ ਮਸਾਲੇ ਪਾ ਦਿੰਦੇ ਹਾਂ ਤੇ ਦਾਲ ਦਾ ਬਹੁਤ ਹੀ ਵਧੀਆ ਸਵਾਦ ਆਉਂਦਾ ਹੈ। ਜਿਉਂ ਹੀ ਇਹ ਤੜਕਾ ਭੁੱਜ ਗਿਆ ਹੈ, ਆਪਾਂ ਗੈਸ ਦੀ ਫਲੇਮ ਬਿਲਕੁਲ ਮੀਡੀਅਮ ਤੇ ਕਰਕੇ ਇਹਦੇ ਵਿੱਚ ਜੋ ਦਾਲ ਸੀ ਉਹ ਪਾ ਦੇਣੀ ਹੈ। ਦਾਲ ਜੋ ਇਹ ਕਾਫੀ ਹੱਦ ਤੱਕ ਗਾੜ੍ਹੀ ਹੋ ਗਈ ਆ ਤੇ ਹੁਣ ਦਾਲ ਨੂੰ ਆਪਾਂ 7-8 ਮਿੰਟ ਵਾਸਤੇ ਪਕਾਉਣਾ ਵੀ ਆ। ਇਸ ਕਰਕੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਜ਼ਰੂਰ ਪਾਵਾਂਗੇ। ਪਾਣੀ ਤੁਸੀਂ ਇਹਦੇ ਵਿੱਚ ਇੱਕਦਮ ਗਰਮ ਕਰਕੇ ਫੇਰ ਹੀ ਪਾਉਣਾ ਹੈ। ਮੈਂ ਇੱਥੇ 1 ਕੱਪ ਜਿੰਨਾ ਪਾਣੀ ਗਰਮ ਕਰਕੇ ਦਾਲ ਦੇ ਵਿੱਚ ਪਾ ਦਾਂਗੀ। ਪਾਣੀ ਪਾਉਣਾ ਇਸ ਕਰਕੇ ਜ਼ਰੂਰੀ ਆ ਕਿਉਂਕਿ ਜਦੋਂ ਆਪਾਂ ਦਾਲ ਨੂੰ ਹੋਰ ਪਕਾਵਾਂਗੇ, ਦਾਲ ਹੋਰ ਗਾੜ੍ਹੀ ਹੁੰਦੀ ਜਾਣੀ ਆ। ਜੇਕਰ ਆਪਾਂ ਹੁਣ ਤੋਂ ਹੀ ਇਹਦੇ ਵਿੱਚ ਪਾਣੀ ਪਾ ਦਾਂਗੇ ਤਾਂ ਦਾਲ ਇੱਕਦਮ ਵਧੀਆ ਰਵੇਗੀ, ਨਾ ਤਾਂ ਜ਼ਿਆਦਾ ਗਾੜ੍ਹੀ ਰਵੇਗੀ, ਨਾ ਹੀ ਜ਼ਿਆਦਾ ਪਤਲੀ, ਤੇ ਜੋ ਪਾਣੀ ਹੋਵੇਗਾ ਉਹ ਵੀ ਦਾਲ ਦੇ ਵਿੱਚ ਪੂਰੀ ਤਰ੍ਹਾਂ ਮਿਲ ਜਾਵੇਗਾ। 1 ਕੱਪ ਪਾਣੀ ਪਾਉਣ ਦੇ ਨਾਲ ਦਾਲ ਕਾਫੀ ਵਧੀਆ ਹੋ ਗਈ ਆ ਤੇ ਹੁਣ ਆਪਾਂ ਇਹਨੂੰ 7-8 ਮਿੰਟ ਵਾਸਤੇ ਪਕਾ ਲੈਂਦੇ ਆ।
ਦਾਲ ਨੂੰ ਪੱਕਦਿਆਂ ਹੋਇਆਂ 5 ਤੋਂ 6 ਮਿੰਟ ਦਾ ਸਮਾਂ ਹੋ ਗਿਆ ਹੈ ਤੇ ਦਾਲ ਕਾਫੀ ਪੱਕ ਚੁੱਕੀ ਆ। ਇਸੇ ਹੀ ਤਰੀਕੇ ਦੇ ਨਾਲ ਥੋੜ੍ਹਾ ਥੋੜ੍ਹਾ ਇਹਨੂੰ ਹਿਲਾਉਂਦੇ ਹੋਏ ਮੈਂ 2-3 ਮਿੰਟ ਹੋਰ ਪਕਾ ਲਾਂਗੀ, ਪਰ ਇਹਦੇ ਵਿੱਚ ਮੈਂ ਇਸ ਸਟੇਜ ਦੇ ਉੱਪਰ ਥੋੜ੍ਹਾ ਜਿਹਾ ਹਰਾ ਧਨੀਆ ਵੀ ਪਾ ਦਾਂਗੀ, ਤਾਂ ਜੋ 2-3 ਮਿੰਟਾਂ ਦੇ ਵਿੱਚ ਹਰਾ ਧਨੀਆ ਵੀ ਪੂਰੀ ਤਰ੍ਹਾਂ ਆਪਣਾ ਟੇਸਟ ਦਾਲ ਦੇ ਵਿੱਚ ਛੱਡ ਦੇਵੇ। ਤੁਸੀਂ ਇਹਨੂੰ ਨਾਲ ਦੀ ਨਾਲ ਹਿਲਾਉਣਾ ਜ਼ਰੂਰ ਹੈ, ਕਿਉਂਕਿ ਦਾਲ ਕਾਫੀ ਭਾਰੀ ਹੋ ਗਈ ਆ ਤੇ ਥੱਲੇ ਲੱਗਣ ਦਾ ਡਰ ਹੈ। ਕੋਸ਼ਿਸ਼ ਕਰਿਓ ਕਿ ਥੋੜ੍ਹਾ ਜਿਹਾ ਮੀਡੀਅਮ ਫਲੇਮ ਦੇ ਉੱਪਰ ਹੀ ਤੁਸੀਂ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਪਕਾਇਓ। ਇਹਦੇ ਨਾਲ ਦਾਲ ਨਾ ਤਾਂ ਥੱਲੇ ਲੱਗੇਗੀ ਤੇ ਇੱਕਦਮ ਘੁਲੀ ਹੋਈ ਬਣੇਗੀ। ਮੈਂ ਦਾਲ ਨੂੰ 8 ਤੋਂ 10 ਮਿੰਟ ਜਿੰਨਾ ਸਮਾਂ ਪਕਾ ਲਿਆ ਸੀ। ਹੁਣ ਦਾਲ ਮੈਂ ਗੈਸ ਬੰਦ ਕਰਕੇ ਤੁਹਾਨੂੰ ਦਿਖਾਉਂਦੀ ਪਈ ਆ, ਇੱਕਦਮ ਦਾਲ ਘੁਲ ਚੁੱਕੀ ਆ। ਦਾਲ ਜਿਉਂ-ਜਿਉਂ ਠੰਡੀ ਹੁੰਦੀ ਜਾਂਦੀ ਆ, ਤਿਉਂ-ਤਿਉਂ ਹੋਰ ਜ਼ਿਆਦਾ ਮਜ਼ੇਦਾਰ ਬਣਦੀ ਜਾਂਦੀ ਆ। ਦਾਲ ਤੁਸੀਂ ਇਸ ਤਰੀਕੇ ਨਾਲ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਬਾਕੀ ਕੀਮਤੀ ਜਿਹਾ ਸਮਾਂ ਕੱਢ ਕੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜੀ ਵੀਡੀਓ ਦੇ ਨਾਲ।